ਤੁਹਾਨੂੰ ਕਿਵੇਂ ਲੱਗ ਰਿਹਾ ਹੈ ਕਿ ਮੇਅਰ ਭਾਜਪਾ?
ਬਹੁਤ ਖੁਸ਼ ਹੈ ਕਿ ਸਾਡਾ ਮੇਅਰ ਬਣਿਆ ਹੈ ਔਰ ਜਿੰਨੇ ਵੀ ਹੈ ਸਾਰੇ ਕੰਮ ਚੰਡੀਗੜ੍ਹ ਦੇ ਪੂਰੇ ਕੀਤੇ ਜਾਣਗੇ, ਜੋ ਵੀ ਕੰਮ ਪਏ ਨੇ ਸਾਰੇ ਪੂਰੇ ਕੀਤੇ ਜਾਣਗੇ।
ਬਿਲਕੁਲ, ਦੇਖੋ ਇੱਥੇ ਇਕੱਠ ਜਿਹੜਾ ਉਹ ਹੋ ਚੁੱਕਾ ਹੈ ਔਰ ਭਾਜਪਾ ਦੀ ਜਿੱਤ।
ਸੋ ਇਹ ਭਾਵ ਜ਼ਾਹਿਰ ਕੀਤੇ ਜਾ ਰਹੇ ਨੇ। ਬਾਹਰ ਇਹ ਮਾਹੌਲ ਹੈ ਤਾਂ ਅੰਦਰ ਕਿਵੇਂ ਦਾ ਮਾਹੌਲ ਹੋਵੇਗਾ? ਨਗਰ ਨਿਗਮ ਦੇ ਅੰਦਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਦਈਏ, ਜਿੱਥੇ ਕਿ ਬੀਜੇਪੀ ਪਾਰਟੀ ਦੇ ਵੱਲੋਂ ਜਸ਼ਨ ਮਨਾਇਆ ਜਾ ਰਿਹਾ ਹੈ। ਬੀਜੇਪੀ ਦੇ ਵੱਲੋਂ
अच्छा, काइंडली आप एक सेकंड के लिए और हाँ, सो अभी अभी हम इनवाइट करेंगे पार्षद में।
ਸੋ ਬੀਜੇਪੀ ਨੇ ਮੇਅਰ ਅਹੁਦੇ ਦੇ ਲਈ ਜਿਹੜੀ ਹੈ
Yes, we will give you. So we will invite the newly appointed mayor to the chair, elected to the chair. Yeah. एक मिनट के बाद, एक मिनट के बाद, एक मिनट सर।
ਨਤੀਜਾ ਦੇ ਦਿੱਤਾ ਗਿਆ ਹੈ ਔਰ ਬੀਜੇਪੀ ਮੇਅਰ ਦੇ ਅਹੁਦੇ ਦੇ ਲਈ ਕਾਬਿਜ਼ ਹੋ ਚੁੱਕੀ ਹੈ। ਬੀਜੇਪੀ ਨੇ ਦਾਅਵਾ ਕੀਤਾ ਸੀ ਕਿ ਅਸੀਂ ਜਿੱਤਾਂਗੇ, ਪਰ ਇਹ ਹੋਇਆ ਕਿਵੇਂ? ਅੰਕੜੇ, ਜਿਵੇਂ ਅਸੀਂ ਪਹਿਲਾਂ ਵੀ ਕਹਿ ਰਹੇ ਸੀ ਕਿ ਅੰਕੜੇ ਘੁੰਮ ਸਕਦੇ ਨੇ, ਸਿਆਸਤ ਇੱਥੇ ਜਿਹੜੀ ਹੈ ਉਹ ਕੋਈ ਵੀ ਫੇਰ ਲੈ ਸਕਦੀ ਹੈ। ਜਿਹੜੇ ਕੌਂਸਲਰ ਨੇ ਉਹ ਕ੍ਰਾਸ VOTING ਕਰਨਗੇ ਜੇ ਤਾਂ ਬੀਜੇਪੀ ਦੀ ਜਿੱਤ ਹੋ ਸਕਦੀ ਹੈ। ਤਾਂ ਕੀ ਕ੍ਰਾਸ VOTING ਹੋਈ ਹੈ ਜਾਂ ਫਿਰ ਕੀ ਕਾਰਨ ਰਹੇ ਨੇ, ਸੋ ਕਿੰਨੇ ਵੋਟ ਮਿਲੇ ਨੇ, ਅੰਕੜੇ ਜਿਹੜੇ ਨੇ ਉਹ ਹਜੇ ਅਸੀਂ ਉਡੀਕ ਰਹੇ ਹਾਂ। ਪਰ ਹਰਪ੍ਰੀਤ ਬਬਲਾ ਚੰਡੀਗੜ੍ਹ ਦੇ ਨਵੇਂ ਮੇਅਰ ਬਣ ਚੁੱਕੇ ਨੇ। 19 ਜਿਹੜਾ 19 ਦਾ ਅੰਕੜਾ ਸੀ ਉਹ ਬੀਜੇਪੀ ਨੇ ਕ੍ਰਾਸ ਕਰਨਾ ਸੀ, 19 ਵੋਟ ਚਾਹੀਦੇ ਸੀ, ਕੌਂਸਲਰ ਚਾਹੀਦੇ ਸੀ ਬੀਜੇਪੀ ਨੂੰ ਮੇਅਰ ਬਣਾਉਣ ਦੇ ਲਈ ਔਰ ਬੀਜੇਪੀ ਨੇ ਉਹ ਕਰ ਦਿਖਾਇਆ। ਇਹ ਦਾਅਵਾ ਕੀਤਾ ਗਿਆ ਸੀ ਭਾਜਪਾ ਦੇ ਵੱਲੋਂ ਕਿ ਅਸੀਂ ਚੰਡੀਗੜ੍ਹ ਦੀ ਮੇਅਰ ਦੀ ਚੋਣ ਜਿੱਤਾਂਗੇ। ਹਾਲਾਂਕਿ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਜਿਹੜਾ ਗੱਠਜੋੜ ਹੈ ਉਸ ਦੇ ਕੋਲ ਪਹਿਲਾਂ ਹੀ ਉਹ ਅੰਕੜਾ ਸੀ, ਪਰ ਕੀ ਕਾਰਨ ਬਣੇ ਨੇ ਕਿ ਮੇਅਰ ਦੀ ਇਹ ਚੋਣ ਉਹਨਾਂ ਦੇ ਹੱਕ ਦੇ ਵਿੱਚ ਨਹੀਂ ਗਈ, ਇਹ ਵੀ ਵੱਡਾ ਸਵਾਲ ਹੈ। ਹਰਪ੍ਰੀਤ ਕੌਰ ਬਬਲਾ ਤੇ ਸਾਹਮਣੇ ਪ੍ਰੇਮ ਲਤਾ ਚੋਣ ਮੈਦਾਨ ਦੇ ਵਿੱਚ ਸੀ, ਪਰ ਪ੍ਰੇਮ ਲਤਾ ਨੂੰ 17 ਵੋਟਾਂ ਪਈਆਂ ਨੇ ਤੇ 19 ਵੋਟਾਂ ਹਰਪ੍ਰੀਤ ਕੌਰ ਬਬਲਾ ਦੇ ਹੱਕ ਦੇ ਵਿੱਚ ਗਈਆਂ ਨੇ। ਚੰਡੀਗੜ੍ਹ ਦੀ ਇਹ ਜੰਗ ਹਰਪ੍ਰੀਤ ਕੌਰ ਬਬਲਾ ਨੇ ਜਿੱਤ ਲਈ ਹੈ, ਬੀਜੇਪੀ ਨੇ ਬਾਜ਼ੀ ਮਾਰ ਲਈ ਹੈ ਤੇ ਮੇਅਰ ਦੀ ਚੋਣ ਬੀਜੇਪੀ ਦੇ ਹੱਕ ਵਿੱਚ। ਸੋ ਹੁਣ ਮੇਅਰ ਹਰਪ੍ਰੀਤ ਕੌਰ ਬਬਲਾ ਨੂੰ ਅਹੁਦੇ ਤੇ ਬਿਠਾਇਆ ਜਾਏਗਾ, ਕੁਰਸੀ ਤੇ ਬਿਠਾਇਆ ਜਾਵੇਗਾ। ਉਸ ਤੋਂ ਬਾਅਦ ਉਹਨਾਂ ਦੀ ਹੀ ਅਗਵਾਈ ਦੇ ਵਿੱਚ ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਦੀ ਜਿਹੜੀ ਚੋਣ ਹੈ ਉਹ ਹੋਣੀ ਹੈ ਐਜ਼ ਅ ਪ੍ਰੀਜ਼ਾਈਡਿੰਗ ਆਫੀਸਰ। ਸੋ ਇਹ ਜਿਹੜੀ ਪ੍ਰਕਿਰਿਆ ਹੁਣ ਪੂਰੀ ਕੀਤੀ ਜਾਵੇਗੀ।
ਸੋ ਇੱਕ ਪਾਸੇ ਜਿੱਥੇ ਨਗਰ ਨਿਗਮ ਦੇ ਅੰਦਰ ਜਿਹੜੀ ਪ੍ਰਕਿਰਿਆ ਹੈ ਉਹ ਚੱਲ ਰਹੀ ਹੈ, ਨਵੇਂ ਬਣੇ ਮੇਅਰ ਹਰਪ੍ਰੀਤ ਕੌਰ ਬਬਲਾ ਨੂੰ ਕੁਰਸੀ ਤੇ ਬਿਠਾਇਆ ਜਾਣਾ ਹੈ, ਉਹਨਾਂ ਨੂੰ ਚਾਰਜ ਦਿੱਤਾ ਜਾਣਾ, ਕਿਉਂਕਿ ਉਹਨਾਂ ਦੀ ਅਗਵਾਈ ਦੇ ਵਿੱਚ ਹੁਣ ਅਗਲੀ ਜਿਹੜੀ ਪ੍ਰਕਿਰਿਆ ਸ਼ੁਰੂ ਹੋਣੀ ਹੈ, ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਦੀ ਜਿਹੜੀ ਚੋਣ ਹੈ ਉਹ ਹੋਣੀ ਹੈ। ਤੇ ਦੂਜੇ ਪਾਸੇ ਜੇਕਰ ਬਾਹਰ ਦੀ ਗੱਲ ਕਰੀਏ ਤਾਂ ਨਿਗਮ ਦਫ਼ਤਰ ਦੇ ਬਾਹਰ ਇਸ ਵੇਲੇ ਬੀਜੇਪੀ ਦੇ ਵਰਕਰ ਇਕੱਠੇ ਹੋਏ ਨੇ। ਬੀਜੇਪੀ ਦੇ ਵਰਕਰਸ ਦੇ ਵੱਲੋਂ ਜਸ਼ਨ ਮਨਾਉਣਾ ਸ਼ੁਰੂ ਕਰ ਦਿੱਤਾ ਗਿਆ ਹੈ। ਦੂਜੇ ਪਾਸੇ ਜਿਹੜੀ ਗੱਠਜੋੜ ਦੇ ਕਾਰਜਕਰਤਾ ਨੇ, ਉਹਨਾਂ ਦੀਆਂ ਵੀ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਮੇਰੇ ਸਹਿਯੋਗੀ ਅਨੁਜਾ ਜੁੜੇ ਹੋਏ ਨੇ। ਅਨੁਜਾ, ਕੀ ਕੁਝ ਮਾਹੌਲ ਹੈ ਇਸ ਵੇਲੇ ਔਰ ਤਸਵੀਰਾਂ ਦੇ ਰਾਹੀਂ ਤੁਸੀਂ ਦਿਖਾਣਾ ਚਾਹੋ ਔਰ ਗੱਲਬਾਤ ਜੇਕਰ ਕਰਨਾ ਚਾਹੋ ਕਿ ਬੀਜੇਪੀ ਆਪਣੀ ਇਸ ਜਿੱਤ ਨੂੰ ਇਹ ਹੋਇਆ ਕਿਵੇਂ, ਕਿਵੇਂ ਪੋਸੀਬਲ ਹੋਇਆ, ਜੇਕਰ ਗੱਲਬਾਤ ਕਿਸੇ ਆਗੂ ਨਾਲ ਹੋ ਪਾਏ।
ਬਿਲਕੁਲ, ਦੇਖੋ, ਇਹ ਤਸਵੀਰਾਂ ਤੁਹਾਨੂੰ ਅਸੀਂ ਇੱਥੇ ਦੀਆਂ ਜ਼ਰੂਰ ਦਿਖਾਵਾਂਗੇ। ਤੁਸੀਂ ਦੇਖ ਸਕਦੇ ਹੋ ਕਿ ਵੱਡਾ ਇਕੱਠ ਬੀਜੇਪੀ ਦਾ ਇੱਥੇ ਹੋ ਚੁੱਕਾ ਔਰ ਸੰਜੇ ਟੰਡਨ ਇੱਥੇ ਪਹੁੰਚੇ ਹੋਏ ਨੇ। ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਜ਼ਰੂਰ ਕਰਾਂਗੇ, ਉਹਨਾਂ ਦਾ ਕੀ ਕਹਿਣਾ ਹੈ, ਕਿਉਂਕਿ ਇੱਕ ਵੱਡੀ ਜਿੱਤ ਭਾਜਪਾ ਨੇ ਹਾਸਲ ਕੀਤੀ ਹੈ ਔਰ ਭਾਜਪਾ ਦੀ ਇਹ ਜਿੱਤ ਹੈ, ਭਾਵੇਂ ਇਹਨੂੰ ਕਹਿ ਲਓ ਕ੍ਰਾਸ VOTING ਦੇ ਰਾਹੀਂ ਹੋਈ ਹੈ ਜਾਂ ਕੋਈ ਹੋਰ ਜਿਹੜੇ ਫੈਕਟਸ ਫਿਗਰਸ ਦੀ ਤੁਸੀਂ ਗੱਲ ਕਰ ਲਓ, ਹਰ ਚੀਜ਼ ਇੱਥੇ ਜ਼ਰੂਰ ਮਾਇਨੇ ਰੱਖੇਗੀ। ਬਹੁਤ ਵੱਡੀ ਇੱਕ ਜਿੱਤ।
ਠੀਕ ਹੈ ਅਨੁਜਾ, ਦੁਬਾਰਾ ਤੁਹਾਡਾ ਰੁਖ ਕਰਾਂਗੇ, ਤੁਸੀਂ ਗੱਲਬਾਤ ਕਰਨੀ ਜਿਹੜੀ ਹੈ ਸ਼ੁਰੂ ਕਰੋ, ਜਾਰੀ ਰੱਖੋ। ਔਰ ਇਧਰ ਇਹ ਉਹ ਤਸਵੀਰ ਹੈ, ਉਹ ਤਸਵੀਰ ਜਿਸ ਦੀ ਬੀਜੇਪੀ ਉਡੀਕ ਕਰ ਰਹੀ ਸੀ। ਬੀਜੇਪੀ ਇੱਕ ਸਾਲ ਤੋਂ ਇਸ ਤਸਵੀਰ ਦੀ ਉਡੀਕ ਕਰ ਰਹੀ ਸੀ ਇਸ ਕੁਰਸੀ ਤੇ ਕਾਬਜ਼ ਹੋਣ ਦੇ ਲਈ। ਹਰਪ੍ਰੀਤ ਕੌਰ ਬਬਲਾ ਬੈਠ ਚੁੱਕੇ ਨੇ, ਮੇਅਰ ਬਣ ਚੁੱਕੇ ਨੇ ਚੰਡੀਗੜ੍ਹ ਦੇ ਔਰ ਮਹਿਲਾ ਉਮੀਦਵਾਰ ਜਿਹੜੇ ਮਹਿਲਾ ਨੇ ਉਹ ਇਸ ਕੁਰਸੀ ਤੇ ਕਾਬਜ਼ ਹੋਏ ਨੇ, ਹਰਪ੍ਰੀਤ ਕੌਰ ਬਬਲਾ। ਔਰ ਇਹ ਇੱਕ ਜਿੱਤ ਜਿਸ ਦੇ ਲਈ ਬੀਜੇਪੀ ਸ਼ੁਰੂ ਤੋਂ ਹੀ ਕਹਿ ਰਹੀ ਸੀ ਕਿ ਅਸੀਂ 101% ਇਸ ਜਿੱਤ ਦੇ ਲਈ ਆਸ਼ਵਸਤ ਹਾਂ। ਇਸ ਕੌਨਫੀਡੈਂਸ ਦੇ ਪਿੱਛੇ ਕੀ ਕਾਰਨ ਰਹੇ ਹੋਣਗੇ, ਕਿਵੇਂ ਇਹ ਜਿੱਤ ਹਾਸਿਲ ਹੋਈ, ਉਹਨਾਂ ਅੰਕੜੇ ਦੇ ਬਾਰੇ ਬਾਅਦ ਵਿੱਚ ਗੱਲ ਕਰਾਂਗੇ। ਪਰ ਇਸ ਵੇਲੇ ਜਿਹੜਾ ਵਿਕਟਰੀ ਸਾਈਨ ਬਣਾਉਂਦੀ ਹੋਈ ਬੀਜੇਪੀ ਕੁਰਸੀ ਦੇ ਉੱਤੇ ਕਾਬਜ਼ ਹੋਈ ਹੈ ਔਰ ਇਹ ਵਧਾਈ ਦਿੱਤੀ ਜਾ ਰਹੀ ਹੈ ਸਾਥੀਆਂ ਦੇ ਵੱਲੋਂ। ਸਾਥੀ ਕੌਂਸਲਰ ਜਿਹੜੇ ਨੇ ਉਹਨਾਂ ਨੂੰ ਵਧਾਈ ਦੇ ਰਹੇ ਨੇ ਇਸ ਵੇਲੇ। ਹੁਣ ਹਰਪ੍ਰੀਤ ਕੌਰ ਬਬਲਾ ਦੀ ਅਗਵਾਈ ਦੇ ਹੇਠਾਂ ਹੀ ਅਗਲੀ ਜਿਹੜੀ ਚੋਣ ਹੈ ਉਹ ਮੁਕੰਮਲ ਕਰਵਾਈ ਜਾਵੇਗੀ। ਸੋ ਇਹ ਖੂਬਸੂਰਤ ਤਸਵੀਰਾਂ ਜਿਹੜੀਆਂ ਨੇ ਆ ਰਹੀਆਂ ਨੇ, ਖੁਸ਼ੀ ਇਸ ਵੇਲੇ ਬੀਜੇਪੀ ਦੇ ਖੇਮੇ ਦੇ ਵਿੱਚ ਹੋਵੇਗੀ ਤੇ ਦੂਜੇ ਪਾਸੇ ਮਾਯੂਸੀ ਜ਼ਰੂਰ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਖੇਮੇ ਦੇ ਵਿੱਚ ਹੋਵੇਗੀ, ਕਿਉਂਕਿ ਗੱਠਜੋੜ ਦੇ ਬਾਵਜੂਦ ਇਹ ਸੀਟ ਉਹਨਾਂ ਦੇ ਪੱਖ ਦੇ ਵਿੱਚ ਨਹੀਂ ਗਈ, ਇਹ ਚੋਣ ਉਹਨਾਂ ਦੇ ਪੱਖ ਦੇ ਵਿੱਚ ਨਹੀਂ ਗਈ। ਕਾਰਨ ਕੀ ਬਣੇ ਨੇ? ਕਿ ਦਿੱਲੀ ਚੋਣ ਦੇ ਵਿੱਚ ਅਲੱਗ-ਅਲੱਗ ਕਾਂਗਰਸ ਤੇ ਆਮ ਆਦਮੀ ਪਾਰਟੀ ਦਾ ਖੇਡਣਾ ਕੀ ਉਹ ਫੈਕਟਰ ਰਿਹਾ, ਜਾਂ ਜਿਹੜੇ ਕਾਂਗਰਸੀ ਕੌਂਸਲਰਸ ਦੇ ਵੱਲੋਂ ਆਮ ਆਦਮੀ ਪਾਰਟੀ ਦੇ ਲਈ ਨਾਰਾਜ਼ਗੀ ਜਤਾਈ ਗਈ ਸੀ, ਜਾਂ ਉਮੀਦਵਾਰ ਦਾ ਜਿਹੜਾ ਨਾਂ ਐਲਾਨ ਕੀਤਾ ਗਿਆ ਕਿ ਉਹ ਫੈਕਟਰ ਰਿਹਾ? ਸੋ ਇਹ ਤਮਾਮ ਚੀਜ਼ਾਂ ਨੇ ਜਿਨ੍ਹਾਂ ਦੇ ਉੱਤੇ ਜ਼ਰੂਰ ਗੱਲ ਹੋਵੇਗੀ, ਪਰ ਇਸ ਵੇਲੇ ਵਿਕਟਰੀ ਸਾਈਨ ਬਣਾਉਂਦੇ ਹੋਏ ਬੀਜੇਪੀ ਦੇ ਕੌਂਸਲਰਸ ਦੀ ਇਹ ਟੀਮ।
ਸੋ ਅਨੁਜਾ, ਅਸੀਂ ਚਾਹਾਂਗੇ ਕਿ ਗੱਲਬਾਤ ਜ਼ਰੂਰ ਕਰਵਾਓ ਕਿ ਆਖਿਰਕਾਰ ਇਹ ਜਿਹੜੀ ਇਹ ਅੰਕੜੇ ਔਰ ਪੂਰੀ ਇਹ ਖੇਡ ਘੁੰਮੀ ਹੈ, ਇਹ ਕਿਸ ਕਰਕੇ, ਕਿਹੜੇ ਕਾਰਨ ਬਣੇ ਨੇ, ਬੀਜੇਪੀ ਜਿੱਤਣ ਦੇ ਵਿੱਚ ਕਾਮਯਾਬ ਰਹੀ ਹੈ।
ਸਾਲ ਭਰ ਦੇ ਵਿੱਚ ਸ਼ਹਿਰ ਦੇ ਵਿੱਚ ਐਨਾਰਕੀ ਕੀਤੀ ਹੈ, ਇਹ ਉਸ ਐਨਾਰਕੀ ਕਰਕੇ ਇਹ ਜਿੰਨੇ ਕਾਉਂਸਲਰ ਸੀਗੇ ਉਹਨਾਂ ਨੂੰ ਮਨ 'ਚ ਸੋਚਿਆ ਸੀ ਔਰ ਬੀਜੇਪੀ ਦੇ ਜਿਹੜਾ ਹੈਗਾ ਉਹਨਾਂ ਨੂੰ ਕੈਂਡੀਡੇਟ ਨੂੰ ਜਿਤਾਇਆ।
ਬਿਲਕੁਲ, ਦੇਖੋ, ਇੱਕ ਸਾਲ ਦਾ ਇਸ ਜਿਹੜਾ ਉਹ ਇੰਤਜ਼ਾਰ ਸੀ, ਉਸ ਤੋਂ ਬਾਅਦ ਮੁੜ ਤੋਂ ਭਾਜਪਾ ਨੇ ਆਪਣਾ ਮੇਅਰ ਬਣਾਇਆ। ਸੰਜੇ ਟੰਡਨ ਜੀ ਮੌਜੂਦ ਨੇ, ਗੱਲਬਾਤ।
ਵਿਨਿੰਗ ਦਾ ਕਾਰਨ ਕੀ ਲੱਗਦਾ? ਕਿਉਂਕਿ ਪਿਛਲੇ ਸਾਲ ਇਸ ਦੇਖਿਆ ਕੋਰਟ ਦੇ ਵਿੱਚ ਵੀ ਹੋਇਆ, ਇਸ ਵਾਰ ਵੀ ਆਰੋਪ ਲੱਗਣਗੇ ਕਿ ਆਪਰੇਸ਼ਨ ਲੋਟਸ ਦੀ ਗੱਲ ਕਰਨਗੇ ਕਿ ਤੁਸੀਂ ਇਹ ਕੁਝ ਕੀਤਾ ਹੈਗਾ, ਜੋ ਚੀਜ਼ਾਂ ਲੱਗਦੀਆਂ ਰਹੀਆਂ ਨੇ।
ਦੇਖੋ, ਉਹ ਤੇ ਜਿਸ ਵੇਲੇ ਚੁਣਾਵ ਦਾ ਰਿਜ਼ਲਟ ਆਉਂਦਾ ਤੇ ਅਲੱਗ-ਅਲੱਗ ਢੰਗ ਦੇ ਨਾਲ ਅਲੱਗ-ਅਲੱਗ ਬੰਦਾ ਉਹਦਾ ਤਰਜਮਾ ਕਰਦਾ। ਮੈਨੂੰ ਸਿਰਫ ਇਹੀ ਲੱਗਦਾ ਕਿ ਇਹ ਚੰਡੀਗੜ੍ਹ ਵਾਸੀਆਂ ਦੀ ਜਿੱਤ ਹੈਗੀ ਹੈ ਔਰ ਚੰਡੀਗੜ੍ਹ ਦੇ ਵਾਸੀਆਂ ਨੂੰ ਅੱਗੇ ਵਧਾਉਣ ਵਾਸਤੇ, ਚੰਡੀਗੜ੍ਹ ਸ਼ਹਿਰ ਨੂੰ ਅੱਗੇ ਵਧਾਉਣ ਵਾਸਤੇ ਇਹ ਜਿੱਤ ਦਾ ਇੱਕ ਬਹੁਤ ਬੜਾ ਮਹੱਤਵ ਹੈ ਔਰ ਦਿੱਲੀ ਦੇ ਰਸਤੇ ਦੇ ਵਾਸਤੇ ਵੀ ਜਿਹੜੀ ਹੈਗੀ ਹੈ ਇਹ ਰਸਤਾ ਜਿਹੜਾ ਹੈਗਾ ਅੱਗੇ ਬੁਲੰਦ ਹੋਣ ਜਾ ਰਿਹਾ ਔਰ ਦਿੱਲੀ 'ਚ ਵੀ ਐਸੇ ਤਰੀਕੇ ਦੇ ਨਾਲ ਸਾਡੀ ਸਰਕਾਰ ਬਣੇਗੀ।
ਸੰਜੇ ਸਰ, ਇੱਕ ਵੱਡੀ ਗੱਲ ਸੀਗੀ, ਪਿਛਲੇ ਸਮੇਂ ਦੇ ਵਿੱਚ ਇਹ ਗੱਲ ਚੱਲ ਰਹੀ ਸੀ ਕ੍ਰਾਸ VOTING ਦਾ ਜ਼ਿਕਰ ਹੋ ਰਿਹਾ ਸੀ ਔਰ ਅੱਜ ਪ੍ਰੈਕਟੀਕਲੀ ਹੋ ਵੀ ਗਿਆ ਕਿ ਜਿਹੜੇ ਕਾਂਗਰਸ ਦੇ, ਆਮ ਆਦਮੀ ਪਾਰਟੀ ਦੇ ਕਾਉਂਸਲਰ ਹੋਣਗੇ, ਉਹਨਾਂ ਨੇ ਤੁਹਾਨੂੰ ਵੋਟ ਪਾਈ ਔਰ ਉਸ ਤੋਂ ਬਾਅਦ ਇਹ ਜਿੱਤ ਹਾਸਲ ਹੋਈ। ਇੱਕ ਸਾਲ ਦਾ ਲੰਮਾ ਜਿਹੜਾ ਸੀ।
ਇਹ ਪਹਿਲੇ ਹੀ ਉਹ ਆਪਸ 'ਚ ਇਕੱਠੇ ਕਿੱਥੇ ਦਿਖਦੇ ਸੀ? ਜਿਹੜੇ ਪੇਪਰ ਫਾਈਲ ਕਰਨ ਗਏ ਆ ਕਾਂਗਰਸ ਦੇ ਨਾਲ ਤੁਹਾਨੂੰ ਆਮ ਆਦਮੀ ਦਿਖੀ? ਤੁਹਾਨੂੰ ਆਮ ਆਦਮੀ ਦੇ ਜਦੋਂ ਪੇਪਰ ਫਾਈਲ ਕਰਨ ਗਏ ਆ ਤੇ ਤੁਹਾਨੂੰ ਕਾਂਗਰਸ ਨਾਲ ਨਹੀਂ ਦਿਖੀ। ਇਹ ਆਪਸ ਦੇ ਵਿੱਚ ਅਰਥਮੈਟਿਕ ਲੋਕਾਂ ਨੂੰ ਦਿਖਾ ਰਹੇ ਸੀਗੇ। ਪੂਰੇ ਦਿੱਲੀ ਸ਼ਹਿਰ ਦੇ ਵਿੱਚ ਇਹਨਾਂ ਦੇ ਲੀਡਰ ਸਾਹਿਬਾਨ ਇੱਕ ਦੂਸਰੇ ਨੂੰ ਗਾਲਾਂ ਕੱਢ ਰਹੇ ਨੇ, ਪੰਜਾਬ 'ਚ ਕੱਢ ਰਹੇ ਨੇ ਔਰ ਇੱਥੇ ਜਿਹੜਾ ਇਹ ਜਿਹੜਾ ਚੱਲ ਰਿਹਾ ਸੀਗਾ, ਇਹਨਾਂ ਦੇ ਵਿੱਚ ਨੈਚੁਰਲੀ ਜਿਹੜੀ ਅੰਦਰੋਂ ਜਿਹੜਾ ਇੱਕ ਅਨਨੈਚੁਰਲ ਅਲਾਈਅੰਸ ਸੀਗਾ, ਉਹਦਾ ਇਹ ਰਿਜ਼ਲਟ ਹੈ ਜਿਹੜਾ ਤੁਹਾਡੇ ਸਾਹਮਣੇ ਆਇਆ।
ਟੰਡਨ ਸਾਹਿਬ, ਕੀ ਕਾਂਗਰਸ ਨੇ ਨਹੀਂ ਪਾਈਆਂ ਵੋਟਾਂ ਜਾਂ ਫਿਰ ਆਮ ਆਦਮੀ ਪਾਰਟੀ ਵਾਲਿਆਂ ਨੇ ਨਹੀਂ ਪਾਈਆਂ?
ਇਹ ਵੋਟਾਂ ਦੇ ਉੱਤੇ ਤੇ ਜੀ ਲਿਖਿਆ ਨਹੀਂ ਹੁੰਦਾ ਕਿ ਕਿੰਨੇ ਪਾਈ ਆ।
ਤੇ ਤੁਹਾਨੂੰ ਤਾਂ ਪਤਾ ਹੋਏਗਾ।
ਇਹ ਤੇ ਉਹ ਕਾਗਜ਼ ਤੋਂ ਦੇਖ ਕੇ ਜਿਹੜਾ ਹੈਗਾ, ਸਾਨੂੰ ਤੇ ਇਹ ਦਿਖਦਾ ਕਿ ਸ਼ਹਿਰ ਦੀ ਬਿਹਤਰੀ ਵਾਸਤੇ ਕੌਂਸਲਰਾਂ ਨੇ ਵੋਟ ਪਾਈ ਹੈ ਔਰ ਬੀਜੇਪੀ ਨੂੰ ਜਿਹੜਾ ਹੈਗਾ ਵਾ ਇੱਕ ਵਾਰੀ ਫੇਰ ਬੀਜੇਪੀ ਨੂੰ ਕਮਾਨ ਫੜਾਈ ਹੈ ਤਾਂ ਕਿ ਤੁਸੀਂ ਸ਼ਹਿਰ ਦਾ ਇੱਕ ਅੱਛੇ ਦ੍ਰਿਸ਼ਟੀ ਦੇ ਨਾਲ ਅਸੀਂ ਸ਼ਹਿਰ ਨੂੰ ਚਲਾ ਸਕੀਏ। ਔਰ ਇਹ 11 ਮਹੀਨੇ 'ਚ ਜਿਹੜੇ ਇਹਨਾਂ ਨੇ ਪ੍ਰੋਮਿਸ ਕੀਤੇ ਸੀ, ਸਾਰੇ ਪ੍ਰੋਮਿਸ ਇਹਨਾਂ ਦੇ ਜ਼ਮੀਨ ਤੇ ਆ ਗਏ ਔਰ ਇਹ ਕੋਈ ਡਿਲੀਵਰ ਨਹੀਂ ਕਰ ਪਾਏ। ਔਰ ਅੱਜ ਇਹ ਆਮ ਬੰਦਾ ਇਹ ਮਹਿਸੂਸ ਕਰਦਾ ਕਿ ਸ਼ਹਿਰ ਦੀ ਬਿਹਤਰੀ ਵਾਸਤੇ ਸਾਨੂੰ ਬੀਜੇਪੀ ਨੂੰ ਵਾਪਸ ਜਿਹੜਾ ਹੈਗਾ ਮੇਅਰ ਬਣਾਉਣਾ ਚਾਹੀਦਾ ਸੀ ਔਰ ਉਹਦੇ ਵਾਸਤੇ।
ਸੋ ਨਵੇਂ ਬਣੇ ਮੇਅਰ ਹਰਪ੍ਰੀਤ ਕੌਰ ਬਬਲਾ ਜਿਹੜੇ ਸੰਬੋਧਨ ਕਰ ਰਹੇ ਨੇ, ਸਿੱਧਾ ਰੁਖ ਕਰਾਂਗੇ।
और कार्यकर्ताओं का। आज उनका सहयोग ना होता तो शायद मैं चंडीगढ़ की महापौर ना बन सकती। पर मैं ये कहना चाहूंगी कि इलेक्शन होते हैं, खत्म हो जाते हैं, एक ही जीत होती है, एक ही हार। पर मैं इस कुर्सी पर बैठकर वादा करती हूँ कि सारी पार्टियों के पार्षदों को मैं साथ लेकर चलूंगी और जो भी पिछले काम अधूरे हैं उनको पूरा करने की कोशिश करूंगी। धन्यवाद। और एक स्पेशल thanks अपने इस टीम प्रेस का और पूरे ऑफिशियल्स का, कॉरपोरेशन का, जिन्होंने इतना वंडरफुली इस इलेक्शन को इतने फेयर तरीके से कराया है। धन्यवाद सबका।
ਸੋ ਆਪਣੇ ਪਹਿਲੇ ਸੰਬੋਧਨ ਦੇ ਵਿੱਚ ਹਰਪ੍ਰੀਤ ਕੌਰ ਬਬਲਾ ਨੇ ਇੱਕ ਪਾਸੇ ਜਿੱਥੇ ਮੀਡੀਆ ਦਾ ਆਭਾਰ ਵਿਅਕਤ ਕੀਤਾ, ਉੱਥੇ ਹੀ ਇਹ ਕਿਹਾ ਕਿ ਭਾਵੇਂ ਬੀਜੇਪੀ ਦੇ ਹੱਕ ਦੇ ਵਿੱਚ ਇਹ ਚੋਣ ਗਈ ਹੈ, ਕੁਰਸੀ ਦੇ ਉੱਤੇ ਬੀਜੇਪੀ ਦਾ ਮੇਅਰ ਕਾਬਜ਼ ਹੈ, ਪਰ ਸਾਰੀਆਂ ਪਾਰਟੀਆਂ ਦੇ ਲਈ ਇਕੁਅਲੀ ਕੰਮ ਕਰਾਂਗੇ,
ਤੇ ਨਾਲ ਦੇ ਨਾਲ ਤੁਹਾਨੂੰ ਦੱਸ ਦਈਏ ਕਿ ਹਰਪ੍ਰੀਤ ਕੌਰ ਬਬਲਾ ਦਾ ਜਿਹੜਾ ਕਿ ਇੱਕ ਇਤਿਹਾਸ ਹੈ, ਜੇ ਉਹਨਾਂ ਦਾ ਰਾਜਨੀਤਿਕ ਇਤਿਹਾਸ ਹੈ।
ਕੰਮ ਕਰਵਾਏ ਜਾਣਗੇ, ਇਹ ਭਰੋਸਾ ਦਿਵਾਇਆ ਹਰਪ੍ਰੀਤ ਕੌਰ ਬਬਲਾ ਨੇ। ਇਸ ਵੇਲੇ ਮੇਅਰ ਦੀ ਕੁਰਸੀ ਤੇ ਕਾਬਜ਼ ਹੋ ਚੁੱਕੇ ਨੇ। ਇਸ ਤੋਂ ਬਾਅਦ ਵੋਟ ਹੁਣ ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਦੀ ਹੋਵੇਗੀ। ਬਜ਼ਮ, ਕਿੰਨੀ ਦੇਰ ਦੇ ਵਿੱਚ ਜਿਹੜੀ ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਦੀ ਚੋਣ ਜਿਹੜੀ ਆ ਉਹ ਕਰਵਾਈ ਜਾਵੇਗੀ, ਕੀ ਕੁਝ ਅਪਡੇਟ ਹੈ?
ਤਸਵੀਰਾਂ ਤੁਹਾਡੇ ਸਾਹਮਣੇ ਨੇ, ਇੱਥੇ ਤੁਹਾਨੂੰ ਦਿਖਾਉਂਦੇ ਹਾਂ। ਹੁਣ ਅਲਾਉ ਕਰ ਦਿੱਤਾ ਗਿਆ ਮੀਡੀਆ ਨੂੰ ਅੰਦਰ ਜਾਣ ਲਈ। ਫਿਲਹਾਲ ਦੇ ਲਈ ਆ ਤਸਵੀਰਾਂ ਫਿਲਹਾਲ ਦੇ ਲਈ ਦੇਖੋ, ਹੁਣ ਕੁਝ ਹੀ ਦੇਰ 'ਚ ਜਿਹੜਾ ਹੈਗਾ ਉਹ ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਦੀ ਚੋਣ ਜਿਹੜੀ ਹੈ ਉਹ ਸ਼ੁਰੂ ਹੋਣ ਜਾ ਰਹੀ ਹੈ। ਇਸ ਵਕਤ ਤੁਸੀਂ ਦੇਖ ਸਕਦੇ ਹੋ, ਇਸ ਵਕਤ ਜਿਹੜੇ ਨਵੇਂ ਮੇਅਰ ਨੇ ਉਹ ਇਸ ਵਕਤ ਹਰਪ੍ਰੀਤ ਕੌਰ ਬਬਲਾ ਇਸ ਵਕਤ ਸੁਣ ਸਕਦੇ ਹੋ ਤੁਸੀਂ।
सीनियर डिप्टी मेयर के लिए इलेक्शंस शुरू होने वाली हैं। दोनों कैंडिडेट्स अपनी जगह पर प्लीज खड़े हो जाएं।
ਦੋਨੋਂ ਕੈਂਡੀਡੇਟ ਤੁਹਾਨੂੰ ਦੱਸ ਦਈਏ, ਜਸਬੀਰ ਸਿੰਘ ਬੰਟੀ ਤੇ ਦੂਜੇ ਪਾਸੇ
मैं सबसे पहले करूंगी मनीष तिवारी जी को कि वो अपना वोट कास्ट करने आए।
ਬਿਮਲਾ ਦੁਬੇ। ਪਹਿਲਾ ਵੋਟ ਜਿਹੜਾ ਕਾਸਟ ਕਰਨ ਜਾ ਰਹੇ ਨੇ ਐਮਪੀ ਮਨੀਸ਼ ਤਿਵਾੜੀ।
ਸਾਨੂੰ ਪਤਾ ਲੱਗ ਗਿਆ ਵੀ ਇਹ ਪੰਜੀ ਦਸੀ ਦੇ ਚਿੰਦੀ ਚੋਰ ਹੈ, ਸ਼ਾਸਨ ਨਹੀਂ ਕਰ ਸਕਦੇ।
ਅੱਛਾ ਸਰ, ਜਿਸ ਵਕਤ ਅਸੀਂ ਗੱਲ ਕਰਦੇ ਹਾਂ, ਹੋਇਆ ਕੀ, ਫੇਰ ਬਦਲ ਕਿਵੇਂ ਹੋਇਆ?
ਇਹ ਤੇ ਦੇਖੋ ਨਾ, ਉਹ ਜਦ ਐਕਚੁਅਲੀ ਕਹੀ ਜਾਂਦੇ ਆ, ਉਹਨਾਂ ਦੇ ਲੀਡਰ ਆਪਸ ਚ ਗਾਲਾਂ ਕੱਢ ਰਹੇ ਆ, ਲੀਡਰ ਦੇ ਆਪਸ ਚ ਗਾਲਾਂ ਕੱਢ ਰਹੇ ਆ, ਪਬਲਿਕ ਪਰੇਸ਼ਾਨ ਹੈ ਔਰ ਉਹਨਾਂ ਦੇ ਵਰਕਰ ਪਰੇਸ਼ਾਨ ਹੈ, ਅਸੀਂ ਕੀ ਕਰੀਏ?
ਤੁਹਾਡੇ ਕੋਲ ਘੱਟ।
ਮੈਨੂੰ ਦੱਸੋ, ਜਦ ਲੀਡਰ ਗਾਲਾਂ ਕੱਢਣਗੇ ਤੇ ਵਰਕਰ ਨੂੰ ਤੇ ਪਤਾ ਨਹੀਂ ਲੱਗੇਗਾ ਕਿੱਧਰ ਜਾਣਾ ਅਸੀਂ। ਇਹ ਲੱਕੀ ਜੀ ਖੜੇ ਆ, ਪੁੱਛੋ ਉਹਨਾਂ ਨੂੰ।
ਨਹੀਂ, ਇੱਕ ਚੀਜ਼, ਜਿਵੇਂ ਇੱਕ ਪਹਿਲਾਂ ਤੁਹਾਡੇ ਵੱਲ ਕਾਉਂਸਲਰ ਆਏ, ਗੁਰਬਖਸ਼ ਜੀ ਆਏ, ਉਸ ਤੋਂ ਬਾਅਦ ਕਾਂਗਰਸ ਨੇ ਆਪਣੇ ਸਾਰੇ ਕਾਉਂਸਲਰ ਲਿਜਾ ਕੇ ਲੁਧਿਆਣੇ ਬੰਦ ਕਰਤੇ, ਫੇਰ ਕਿੱਦਾਂ ਹੋਇਆ?
ਉਹ ਮੈਡਮ, ਇਹਨਾਂ ਦਾ ਦਿਲ ਕਰੇ ਨਾ ਤੇ ਆਤਮਾ ਨੂੰ ਵੀ ਕਾਦ ਦੀ ਕਰ ਲੈਣ, ਐਦਾਂ ਨਹੀਂ ਹੁੰਦਾ।
ਅੱਛਾ, ਹੁਣ ਲੱਗਦਾ ਹੈ ਕਿ ਚੰਡੀਗੜ੍ਹ ਦੇ ਕੰਮ ਹੋ ਜਾਣਗੇ ਭਾਜਪਾ ਦੇ?
100% ਹੋਣਗੇ ਮੈਡਮ, ਮੋਦੀ ਦੀ ਗਾਰੰਟੀ ਦੁਨੀਆ ਚੱਲ ਰਹੀ ਹੈ, ਚੰਡੀਗੜ੍ਹ ਵੀ ਚੱਲੇਗੀ।
ਲੇਕਿਨ ਤੁਹਾਡੇ ਤੇ ਫੇਰ ਇਲਜ਼ਾਮ ਲਾਏ ਜਾ ਸਕਦੇ ਨੇ, ਆਪਰੇਸ਼ਨ ਲੋਟਸ ਇਹ।
ਐਲੀਗੇਸ਼ਨ ਤੇ ਮੈਡਮ ਦੁਨੀਆ ਦੇ ਹਰ ਗ੍ਰੇਡ ਬੰਦੇ ਤੇ ਲੱਗੇ ਆ।
ਅੱਛਾ, ਠੀਕ ਹੈ। ਦੇਖੋ, ਅਸੀਂ ਜਿਹੜੇ ਚੰਡੀਗੜ੍ਹ ਦੇ ਵਿੱਚ ਭਾਜਪਾ ਦੇ ਲੀਡਰ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰ ਰਹੇ ਸੀ। ਤੁਸੀਂ ਤਸਵੀਰਾਂ ਇੱਧਰ ਦੇਖ ਸਕਦੇ ਹੋ ਕਿ ਇੱਧਰਲੇ ਪਾਸੇ ਜਿਹੜਾ ਇੱਕ ਰੌਣਕ ਮਾਹੌਲ ਜਿਹੜਾ ਉਹ ਜ਼ਰੂਰ ਬਣਿਆ ਹੋਇਆ ਹੈ। ਅਸੀਂ ਗੱਲਬਾਤ ਇੱਧਰ ਕਾਂਗਰਸ ਦੇ ਲੀਡਰ ਵੀ ਮੌਜੂਦ ਨੇ, ਉੱਧਰ ਵੀ ਚੱਲਾਂਗੇ, ਕਾਂਗਰਸ ਵੱਲ ਦੀ ਤਸਵੀਰਾਂ ਵੀ ਤੁਹਾਨੂੰ ਜ਼ਰੂਰ ਦਿਖਾਵਾਂਗੇ। ਤੁਸੀਂ ਦੇਖ ਸਕਦੇ ਹੋ ਕਿ ਦੂਸਰੇ ਪਾਸੇ
ਸੋ।
ਸੋ ਸੀਨੀਅਰ ਡਿਪਟੀ ਮੇਅਰ ਦੀ ਚੋਣ ਦੇ ਲਈ ਵੀ ਹੁਣ VOTING ਸ਼ੁਰੂ ਹੋ ਗਈ ਹੈ। ਸਭ ਤੋਂ ਪਹਿਲਾਂ ਮਨੀਸ਼ ਤਿਵਾੜੀ ਹੀ ਵੋਟ ਕਰਨਗੇ। ਸੰਸਦ ਮੈਂਬਰ ਮਨੀਸ਼ ਤਿਵਾੜੀ ਪਹਿਲੀ ਵੋਟ ਕਾਸਟ ਕਰਨਗੇ ਸੀਨੀਅਰ ਡਿਪਟੀ ਮੇਅਰ ਦੀ ਚੋਣ ਦੇ ਲਈ ਤੇ ਮੇਅਰ ਦੀ ਜਿਹੜੀ ਡਿਪਟੀ ਮੇਅਰ ਦੀ ਚੋਣ ਦੇ ਲਈ ਇਹ VOTING ਸ਼ੁਰੂ ਹੋ ਚੁੱਕੀ ਹੈ। ਮੇਅਰ ਦੀ ਕੁਰਸੀ ਤੇ ਬੀਜੇਪੀ ਦੀ ਹਰਪ੍ਰੀਤ ਕੌਰ ਬਬਲਾ ਉਹ ਕਾਬਿਜ਼ ਹੋ ਚੁੱਕੇ ਨੇ। ਇਸ ਵੇਲੇ ਤਸਵੀਰਾਂ ਤੁਹਾਨੂੰ ਦਿਖਾਵਾਂਗੇ। ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਦੀ ਚੋਣ ਲਈ VOTING ਜਿਹੜੀ ਹੈ ਉਹ ਇਸ ਵੇਲੇ ਕੀਤੀ ਜਾ ਰਹੀ ਹੈ। ਸੋ ਮੇਅਰ ਦੀ ਕੁਰਸੀ ਦੇ ਉੱਤੇ ਹਰਪ੍ਰੀਤ ਕੌਰ ਬਬਲਾ ਜਿਹੜੇ ਨੇ ਉਹ ਕਾਬਿਜ਼ ਹੋ ਚੁੱਕੇ ਨੇ। ਉਹਨਾਂ ਦੀ ਹੀ ਅਗਵਾਈ ਦੇ ਵਿੱਚ ਹੁਣ ਅਗਲੀ ਡਿਪਟੀ ਮੇਅਰ ਤੇ ਸੀਨੀਅਰ ਡਿਪਟੀ ਮੇਅਰ ਦੀ ਚੋਣ ਹੋਣ ਜਾ ਰਹੀ ਹੈ, VOTING।